ਮਟਾਲਾ ਦੇ ਕਾਨਾ ਰੋਡ ਤੇ ਸਥਿਤ ਇੱਕ ਘਰ 'ਚ ਚੋਰੀ ਦੀ ਹੋਈ ਵੱਡੀ ਵਾਰਦਾਤ ਚੋਰ ਤਾਲੇ ਤੋੜ ਕੇ ਲੱਖਾਂ ਦੇ ਸੋਨੇ ਅਤੇ ਚਾਂਦੀ ਦੇ ਗਹਿਣੇ ਅਤੇ ਘਰ 'ਚ ਰੱਖੇ ਪੌਂਡ ਅਤੇ ਮਹਿੰਗੀਆਂ ਘੜੀਆਂ ਤੇ ਹੋਰ ਨਕਦੀ ਲੈ ਕੇ ਫਰਾਰ ਹੋ ਗਏ ਘਰ ਦੇ ਮਾਲਕ ਬਜ਼ੁਰਗ ਸੇਵਾ ਮੁਕਤ ਸਰਕਾਰੀ ਨੌਕਰੀ ਵਾਲੇ ਪਤੀ ਪਤਨੀ ਨੇ ਦੱਸਿਆ ਕਿ ਉਹ ਘਰ 'ਚ ਦੋਵੇਂ ਜੀ ਰਹਿੰਦੇ ਹਨ ਉਹਨਾਂ ਦਾ ਇੱਕ ਕੇਸ ਰਾਜਸਥਾਨ ਚੱਲ ਰਿਹਾ ਸੀ ਜਿਸ ਨੂੰ ਲੈ ਕੇ ਉਹ 2 ਦਿਨ ਪਹਿਲਾਂ ਰਾਜਸਥਾਨ ਗਏ ਸਨ ਜਦ ਉਹ ਅੱਜ ਘਰ ਵਾਪਸ ਆਏ ਤਾਂ ਘਰ ਦੇ ਤਾਲੇ ਟੁੱਟੇ ਦੇਖ ਕੇ ਹੈਰਾਨ ਹੋ ਗਏ ਘਰ 'ਚ ਚੋਰੀ ਦੀ ਵਾਰਦਾਤ ਹੋਈ ਸੀ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਉੱਥੇ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਸੂਚਨਾ ਮਿਲਦੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਕਾਨੂੰਨ ਵਾਲਾ ਰੋਡ ਤੇ ਅਰੇਂਦੇ ਆਹੀਂ ਦੋ ਦਿਨ ਬਾਰਿਸ਼ ਕਿੱਥੇ ਗਏ ਕੋਈ Rajasthan ਗਏ ਸੀ ਕਿਸ ਲਈ بیٹے ਦੀ ਤਰੀਕ ਸੀ ਸਾਡੀ ਦੀ ਤਰੀਕ ਸੀ ਨਾਲ ਅੱਛਾ ਸਵੇਰੇ 7:00 ਵਜੇ ਆ ਜਾਂਦੇ ਹੁੰਦੇ ਹਨ ਉਹ ਚੋਰੀ ਹੋਈ ਨੁਕਸਾਨ ਬਹੁਤ ਹੋ ਗਿਆ ਨੁਕਸਾਨ ਪੱਛੀ ਤੋਂ 30 ਟੋਲੇ ਤੇ ਸੋਨਾ ਆ ਅੱਛਾ ਇਹ 25 ਟੋਲੇ ਸੋਨਾ ਆ ਜੀ ਕਿਲੋ ਕਿਹੜੇ ਕਿਹੜੇ ਚਾਂਦੀ ਆ ਤਿੰਨ ਘੜੀਆਂ ਨੇ ਵਾਰਦੀਆਂ ਲੇਡੀਜ਼ ਹੂੰ 1000 ਪੌਂਡ 2 1000 ਪੌਂਡ ਆ ਹੂੰ ਦੋ ਜਿਹੜੀਆਂ ਜਾਇੰਟਸ ਕੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ ਇੱਕ ਮੋਬਾਈਲ ਸਾਡੇ ਰਿਟਾਇਰਮੈਂਟ ਤੇ ਮਿਲੀਆਂ ਸੀ ਤੁਸੀਂ ਕਾਚੂ ਰਿਟਾਇਰਡ ਹੋ ਮੈਂ ਹੈਲਥ ਡਿਪਾਰਟਮੈਂਟ ਚੋਂ ਮੇਰੇ ਹਸਪੀਟਲ ਵੀ ਤੇ ਇੱਕ ਮੋਬਾਈਲ ਇੱਕ ਮੋਮਾਇ ਲਿਆ ਇੱਕ ਚਾਂਦੀ ਦੀ ਬ੍ਰੇਕਿਆ 100 ਗ੍ਰਾਮ ਦੀ ਸੱਬਲ ਨਾਲੇ ਤੋੜੀਆਂ ਹੋਣਗੀਆਂ ਹੁਣ ਆਪਾਂ ਤੇ ਇੱਥੇ ਨਹੀਂ 7:30 ਵਜੇ ਤਸਵੀਰਾਂ ਆਏ ਸਾਡੇ ਹੁੰਦਿਆਂ ਨੂੰ ਹੋਇਆ ਇਹ ਨੁਕਸਾਨ ਪੁਲਿਸ ਕਮੈਂਡ ਕੀਤੀ ਹਾਂਜੀ ਕੀ ਕਹਿੰਦੇ ਪੁਲਿਸ ਵੀ ਆਖ ਗਈ ਆ ਮੌਕਾ ਦੇ ਦਿੱਤੀ ਆ ਵੇਖੋ ਹੁਣ ਕੀ ਕਰਦੇ ਆ ਜਿਸ ਨੂੰ ਕਿਤੇ ਆਊਟ ਆਫ ਸਟੇਸ਼ਨ ਗਿਆ ਦੇ ਹੀ ਰਾਜਸਥਾਨ ਸਾਈਡੋਂ ਤੇ 25 ਤਰੀਕ ਨੂੰ ਗਏ ਤੇ 27 ਨੂੰ ਜਦੋਂ ਵਾਪਸ ਆਏ ਤੇ ਜਦੋਂ 7:30 ਵਜੇ ਘਰ ਪਹੁੰਚੇ ਤੇ ਉਦੋਂ ਬਾੜ ਦਾ ਜਿੰਦਾਰ ਤੋਂ ਟੁੱਟਾ ਹੀ ਉਹਦਾ ਅੱਗੇ ਗੇਟ ਵੀ ਥੋੜਾ ਜਿਹਾ ਤੋੜਿਆ ਤਾ ਹੀ ਉਹਨਾਂ ਨੇ ਬਾੜ ਦਾ ਜਦੋਂ ਅੰਦਰ ਬੜੇ ਤੇ ਅਲਮਾਰੀਆਂ ਵੀ ਕਮਰੇ ਦੀ ਜਿਹੜੀ ਸਟੋਰ ਦੀ ਹੈ ਉਹ ਵੀ ਖੁੱਲੀਆਂ ਪਈ ਸਾਰਾ ਸਮਾਨ ਇੱਧਰ ਤੇ ਫਿੱਲ ਰਿਆ ਸੀ ਜਦੋਂ ਚੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਦੀ ਚਾਦੀ ਰੱਖ ਪੇ ਤਾਂ ਨਕਸਾਰ ਕਰਕੇ ਚਲੀ ਗਈ ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜੀਵਰਾਤ ਦੇ ਕੁਝ ਗਹਿਣੇ ਹੀ ਚੂੜੀਆਂ ਛਾਪਾਂ ਕਿੰਨੇ ਟੋਲੇ ਤੋਂ ਕੋਈ 20 22 ਟੋਲੇ ਸੋਨਾ ਹੈ ਜਿਹੜਾ ਤੇ ਕੋਈ 2 ਕਿਲੋ ਚਾਂਦੀ ਦੇ ਹੀ ਜੀਵਰਾਤ ਜਿਹੜੇ ਕਿ ਜਦ ਦੀ ਪੁਸ਼ਤੀ ਚਲਦੇ ਆਏ ਰਹੋ ਜੀ ਤੇ 1000 ਪਾਉਂਡ ਸੀ ਕੋਈ 4 ਲੱਖ ਰੁਪਏ ਦਾ ਨਗਦ ਸੀ ਛੜਾਦਾ ਹੈ ਇੱਕ ਮੋਬਾਈਲ ਸੀ ਰੈਡਮੀ ਦਾ 5G ਉਹ ਚੱਲ ਗਏ ਕੀ ਲਾਤਾ ਮਨਨ ਭਰਤ ਤਹਲਾਤ ਉੜ ਕੇ ਪਾਸੋਂ ਉਹ ਸਬਲ ਸਬਲ ਦੇ ਨਾਲ ਤੇ ਅੰਦਰ ਆ ਗਏ ਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਪੁਲਿਸ ਕੰਪਲੇਂਟ ਕੀਤੀ ਪੁਲਸ ਉਹਨਾਂ ਦੀ ਦਰਜ ਕਰਾਈ ਐਫ ਆਈ ਆਰ ਉਹ ਕਹਿੰਦੇ ਜੋ ਵੀ ਸਾਡੇ ਕੋਲ ਬੰਦੀ ਕਾਰਵਾਈ ਅਸੀਂ ਕਰਾਂਗੇ ਕਿਉਂ ਕੈਮਰੇ ਕੰਬਰੇ ਚ ਸਰਚ ਕਰਨ ਦੇ ਆ ਦੇਖਣ ਦੇ ਬਿਤੇ ਨਹੀਂ ਸਾਡੇ ਘਰ ਕੋਈ ਸੀਸੀਟੀ ਵੀ ਤੁਸੀਂ ਦੋਨੋਂ ਘਰੇ ਰਹਿੰਦੇ ਇੱਥੇ ਹਾਂਜੀ ਘਰੇ ਇਹ ਪਤਾ ਹੁੰਦਾ ਇਹਦੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਨੂੰਗਾਂਾ ਰੋਡ ਤੇ ਉਹਨਾਂ ਵੱਲੋਂ ਇਤਲਾਹ ਮਿਲੀ ਆ ਪਈ ਉਹ ਆਪਣੇ 25 ਤਰੀਕ ਨੂੰ ਘਰੋਂ ਗਏ ਸੀ ਕਿਸੇ ਕੇਸ ਦੇ ਸਬੰਧ ਚ ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ ਤੇ ਉਹ ਤਲਾਸ਼ ਮਿਲੀ ਹੈ ਜੀ ਬਾਕੀ ਕਾਰਵਾਈ ਕਰਨਗੇ ਕਾਨੂੰਨੀ ਤੇ ਨੁਕਸਾਨ ਜੀ ਉਹਨੂੰ ਚੈੱਕ ਕਰਦੇ ਪਏ ਨੇ ਜੀ ਉਸ ਸੰਬੰਧੀ ਉਹ ਬਾਅਦ ਚ ਡਿਟੇਲ ਦੇਣਗੇ ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਇਹਦੇ ਗਹਿਣੇ ਵਗੈਰਾ ਦੱਸ ਰਹੇ ਨੇ ਬਾਕੀ ਉਹ ਕਹਿੰਦੇ ਸੀ ਭਾਈ ਫੋਟੋ ਕਰਕੇ ਲਿਸਟ ਦੇ ਕੋਈ ਸੀਸੀਟੀਵੀ ਵੀ ਆਈ ਹੈ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ